मेरी किस्मतों को मिले हाथ तेरे, फिर से लकीरें दिखने लगी।
ਸਭ ਨਵੇਂ ਸਾਲ ਦੇ ਸ਼ੁਭ ਦਿਹਾੜੇ 'ਤੇ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਡਾਕਟਰ ਐਮੈਨੂਅਲ, ਪਿੰਡ ਕੰਗ, ਔਰਥੋਨੋਵਾ ਫਿਜ਼ੀਓਥੈਰੇਪੀ ਸੈਂਟਰ ਪਿੰਡ ਡੜਵਾ ਵਿਖੇ ਸਮੁੱਚੀ ਕ੍ਰਿਸਚਨ ਕੌਮ ਵੱਲੋਂ ਦੇਸ਼ ਵਾਸੀਆਂ ਨੂੰ, ਪੰਜਾਬ ਦੇ ਪੂਰੇ ਮਸੀਹ ਭਾਈਚਾਰੇ ਨੂੰ ਤੇ ਪੂਰੀ ਕਮਿਊਨਿਟੀ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਕਿ ਪਰਮੇਸ਼ਰ ਇਹਨਾਂ ਦੇ ਜੀਵਨ ਵਿੱਚ ਨਵੇਂ ਸਾਲ ਨੂੰ ਖੁਸ਼ੀਆਂ ਨਾਲ, ਚੰਗੀ ਸਿਹਤ ਨਾਲ ਬਲੈਸ ਕਰੇ ਤੇ ਉਮੀਦ ਕਰਦਾ ਕਿ ਆਉਣ ਸਾ ਆਉਣ ਵਾਲਾ ਸਾਲ ਇਹਨਾਂ ਵਾਸਤੇ ਬਹੁਤ ਖੁਸ਼ੀਆਂ ਭਰਿਆ ਹੋਵੇਗਾ। ਨਾਲ ਦੇ ਨਾਲ ਹੀ ਮੈਂ ਬੇਨਤੀ ਕਰਦਾ, ਅੱਜ ਹੁਣ ਦਾ ਜੋ ਮੌਸਮ ਚੱਲ ਰਿਹਾ ਹੈ, ਠੰਡ ਦਾ ਮੌਸਮ ਆ, ਜਿਹਦੇ ਨਾਲ ਖਾਂਸੀ, ਜ਼ੁਕਾਮ, ਛਾਤੀ ਰੁਕਣਾ, ਨਮੂਨੀਆ ਬਹੁਤ ਵੱਧ ਰਿਹਾ ਤੇ ਮੇਰੀ ਬੇਨਤੀ ਆ ਪਬਲਿਕ ਨੂੰ ਕਿ ਕਰੋਨਾ ਦੇ ਵੀ ਕੇਸ ਜਿਹੜੇ ਆ ਹੌਲੀ ਹੌਲੀ ਵੱਧ ਰਹੇ ਆ ਤੇ ਮਾਸਕ ਦੀ ਮਾਸਕ ਦਾ ਇਸਤੇਮਾਲ ਜ਼ਰੂਰ ਕਰਨ। ਗਾਈਡਲਾਈਨ ਵੀ ਆ ਆਪਣੇ ਸਿਵਲ ਸਰਜਨ ਵੱਲੋਂ, ਆਪਣੀ ਪੰਜਾਬ ਗੌਰਮੈਂਟ ਵੱਲੋਂ ਕਿ ਅਵੇਅਰਨੈਸ ਜਿਹੜੀ ਆ ਉਹ ਫੈਲਾਈ ਜਾਏ ਤੇ ਕੋਵਿਡ ਤੋਂ ਤੇ ਠੰਡ ਦੇ ਰੋਗਾਂ ਤੋਂ ਬਚਿਆ ਜਾਏ। ਉਹਦੇ ਵਾਸਤੇ ਜ਼ਰੂਰੀ ਆ ਕਿ ਅਵੇਅਰਨੈਸ ਜ਼ਰੂਰੀ ਆ, ਇਸ ਕਰਕੇ ਮਾਸਕ ਦੀ ਮਾਸਕ ਦਾ ਇਸਤੇਮਾਲ ਕਰਨ ਤੇ ਦੂਸਰਾ ਧੁੰਦ ਦੇ ਕਾਰਨ ਬਹੁਤ ਘੱਟ ਤੋਂ ਘੱਟ ਜਿਹੜਾ ਵਾ ਬਾਹਰ ਜਾਣ ਤੇ ਆਪਣੇ ਆਪ ਨੂੰ ਬਚਾ ਕੇ ਰੱਖਣ। ਮੈਂ ਬੇਨਤੀ ਕਰਦਾ ਕਿ ਸਾਡੇ ਫਿਜ਼ੀਓਥੈਰੇਪੀ ਸੈਂਟਰ 'ਤੇ ਹਰ ਤਰ੍ਹਾਂ ਦਾ ਜੋੜਾਂ ਦਾ, ਸਪਾਈਨ ਦੇ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ। ਇੱਥੇ ਜਿਹੜੇ ਆ doctor Atul Goyal, neuro specialist D M, ਉਹ ਵਿਜ਼ਿਟ ਕਰਦੇ ਨੇ ਹਰ ਸੰਡੇ ਤੇ ਜੇ ਕਿਸੇ ਨੇ ਵਿਖਾਉਣਾ ਹੈ ਤੇ ਉਹ ਵੀ ਆ ਸਕਦੇ ਆ। ਦੂਸਰਾ, ਛਾਤੀ ਦੇ ਰੋਗਾਂ ਵਾਸਤੇ ਡਾਕਟਰ ਪ੍ਰਦੀਪ ਓਰੀ, ਓਰੀ ਹਸਪੀਟਲ ਅੰਮ੍ਰਿਤਸਰ, ਜੋ ਕਿ ਛਾਤੀ ਦੇ ਮਾਹਰ ਡਾਕਟਰ ਹਨ। ਜੇ ਕਿਸੇ ਨੇ ਛਾਤੀ ਦੇ ਰੋਗਾਂ ਬਾਰੇ ਕੋਈ ਵੀ ਸਲਾਹ ਮਸ਼ਵਰਾ ਲੈਣਾ ਹੋਵੇ ਤੇ ਉਹ ਡਾਕਟਰ ਪ੍ਰਦੀਪ ਓਰੀ ਜੀ ਨਾਲ ਓਰੀ ਹਸਪੀਟਲ ਵਿਖੇ ਜਾ ਕੇ ਆਪਣਾ ਉਹਨਾਂ ਦੇ ਨਾਲ ਤਾਲਮੇਲ ਕਰ ਸਕਦੇ ਹਨ। ਮੈਂ ਫਿਰ ਤੋਂ ਇੱਕ ਵਾਰ ਦੁਬਾਰਾ ਸਾਰੀ ਪੰਜਾਬ ਦੀ ਕਮਿਊਨਿਟੀ ਨੂੰ, ਇੰਡੀਆ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ। ਆਸ ਕਰਦਾ ਕਿ ਬਹੁਤ ਵਧੀਆ ਖੁਸ਼ੀਆਂ ਭਰਾ ਭਰਿਆ ਜਿਹੜਾ ਵਾ ਅਗਲਾ ਨਵਾਂ ਸਾਲ ਹਰ ਇੱਕ ਦੀ।